ਬਾਣੇ ਦੇ ਵਿੱਚ ਨੇ, ਸਿੱਖੀ ਬਾਣੇ ਦੇ ਵਿੱਚ ਨੇ ਤੇ ਝਟਕਾ ਵੇਚ ਰਹੇ ਆ, ਕਹਿ ਰਹੇ ਕਿ ਅਸੀਂ ਮਰਿਆਦਾ 'ਚ ਵੇਚ ਰਹੇ ਆ, ਅਸੀਂ ਹਰ ਚੀਜ਼ ਜੋ ਸਿੱਖੀ ਮਰਿਆਦਾ 'ਤੇ ਢੁੱਕਦੀ ਹੈ ਉਸ ਹਿਸਾਬ ਦੇ ਨਾਲ ਮਾਸ ਵੇਚ ਰਹੇ ਹਾਂ। ਲੋਕ ਉਹਨਾਂ 'ਤੇ ਯਕੀਨ ਕਰਕੇ ਜਾ ਰਹੇ ਨੇ ਵੀ ਸ਼ਾਇਦ ਸਿੱਖੀ ਦੇ ਵਿੱਚ ਪ੍ਰਫੁੱਲਤ ਹੈ, ਸਿੱਖੀ 'ਚ ਇਸ ਚੀਜ਼ ਦੀ ਹਾਮੀ ਹੈ।
ਭਰਾ ਜੀ, ਬਹੁਤ ਤਗੜਾ ਪ੍ਰੋਪਗੈਂਡਾ ਆ
ਬਦਨਾਮ ਕਰਨ ਦਾ,
ਖਤਮ ਕਰਨ ਦਾ। ਲੋਕ ਯਕੀਨ ਨਹੀਂ ਕਰਦੇ। ਬਹੁਤ ਸਾਰੇ ਸਾਡੇ ਭਰਾ ਵਿਚਰਦੇ ਨੇ, ਪਰ ਉਹ ਡਰਦੇ ਬੋਲਦੇ ਨਹੀਂ ਵੀ ਸਾਨੂੰ ਟਾਰਗੇਟ ਕੀਤਾ ਜਾਏਗਾ।
ਕੀ ਉਹ ਮਰਿਆਦਾ ਜੀ।
ਐਵੇਂ ਨਹੀਂ ਮਾਂ ਕਹਿੰਦੀ ਕਿ ਪੁੱਤ ਮਰ ਜੇ ਪਰ ਬਣੇ ਨਾ ਨਿਹੰਗ, ਪੁੱਤ ਮਰ ਜੇ ਪਰ ਬਾਣਾ ਨਾ ਕਿਤੇ ਪਾ ਲੇ। ਇਹ ਆਮ ਪੰਜਾਬ ਦੇ ਜਿਹੜੇ ਮਾਂ ਪਿਓ ਆ, ਉਹਨਾਂ ਦੀ ਦਿਲ ਦੀ ਆਵਾਜ਼ ਆ ਜੋ ਅਸੀਂ ਅੱਜ ਕੈਮਰੇ ਸਾਹਮਣੇ ਕਹਿ ਰਹੇ ਹਾਂ। ਕੁਝ ਨਾ ਕੁਝ ਤੇ ਕਾਰਨ ਹੋਵੇਗਾ ਜੋ ਮਾਂ ਪਿਓ ਨਹੀਂ ਚਾਹੁੰਦੇ।
ਕੀ ਨਿਹੰਗ ਜਾਂ ਬਾਣੇ ਨੂੰ ਬਦਨਾਮ ਕੀਤਾ ਜਾ ਰਿਹਾ ਹੈ? ਡਰ ਪੈ ਗਿਆ ਲੋਕਾਂ 'ਚ ਕਿ ਇਹ ਲਾਈਨ ਸੁਰੱਖਿਅਤ ਨਹੀਂ,
ਬਿਲਕੁਲ।
ਜਦ ਕਿ ਪਹਿਲਾਂ ਮਾਣ ਨਾਲ ਭੇਜਿਆ ਜਾਂਦਾ ਸੀਗਾ।
ਪਰਮਾਤਮਾ ਦਾ ਸਰੂਪ ਹੈ ਬਾਣਾ, ਇਹ ਪਰਮਾਤਮਾ ਦਾ ਰੂਪ ਹੈ।
ਉਸੇ ਸਰੂਪ ਦੇ ਵਿੱਚ ਝਟਕਾ ਕਰ ਰਹੇ ਨੇ,
ਬਿਲਕੁਲ।
ਉਹਨੂੰ ਤੁਸੀਂ ਕੁਰਹਿਤ ਕਹਿ ਰਹੇ ਹੋ।
ਜੇ ਸਾਡੇ ਦੇਖੋ ਜਿਹੜੇ ਤੇ ਇਹਦੇ 'ਚ ਗਰਕ ਚੁੱਕੇ ਨੇ, ਸਾਨੂੰ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡਾ ਟਾਰਗੇਟ ਆ ਨਵੀਂ ਪੀੜ੍ਹੀ। ਅੱਜ ਬੱਚੇ ਰੀਲ ਵੇਖ ਵੇਖ ਕੇ ਆਪਣੇ ਮਾਂ ਪਿਓ ਕੋਲੋਂ ਰਾਮ ਲੱਡੂ ਮੰਗ ਰਹੀ ਹੈ, ਆਂਡਾ। ਅੰਮ੍ਰਿਤਧਾਰੀ ਗੁਰੂ ਦਾ ਅੰਮ੍ਰਿਤ ਛਕ ਕੇ ਮੱਛੀ ਮੰਗ ਰਹੇ ਨੇ। ਭਰਾ ਜੀ, ਇਹਨਾਂ ਨੇ ਤੇ ਸ਼ਰਾਬ ਦੀਆਂ ਪੰਕਤੀਆਂ ਹੀ ਬਣਾਈਆਂ ਹੋਈਆਂ ਨੇ।
ਸ਼ਰਾਬ ਵਰਤੋਂ ਹੁੰਦੀ ਹੈ ਸ਼ਰਾਬ ਦੀ?
ਬਿਲਕੁਲ, ਅੰਦਰੋਂ ਅੰਦਰੀ ਪੀਂਦੇ ਨੇ ਬਹੁਤ ਜ਼ਿਆਦਾ।
ਅੰਮ੍ਰਿਤ ਛਕ ਕੇ,
ਅੰਮ੍ਰਿਤ ਛਕ ਕੇ ਪੀਂਦੇ ਨੇ। ਅਸੀਂ ਆਪਣੇ ਇਲਾਕੇ 'ਚ ਦਿਖਾ ਸਕਦੇ ਤੁਹਾਨੂੰ ਵਿਦ ਪ੍ਰੂਫ।
ਤੁਹਾਨੂੰ ਮਿਲੇ ਇੱਦਾਂ ਦੇ? ਕੀ ਹਵਾਲਾ ਦਿੰਦੇ ਆ?
ਹਵਾਲਾ ਕੋਈ ਨਹੀਂ, ਅੰਦਰੋਂ ਅੰਦਰੀ ਕੰਮ ਚੱਲਣ ਡਿਆ। ਲੇਕਿਨ ਜੇ ਇਹ ਕੰਮ ਨਾ ਰੁਕਿਆ, ਅਸੀਂ ਇਹ ਪ੍ਰੋਪਰ ਦਾਅਵਾ ਕਰ ਦਿੰਦੇ ਹਾਂ, ਜੇ ਕਿਸੇ ਨੇ ਵੀ ਆਵਾਜ਼ ਨਾ ਚੱਕੀ ਤਾਂ ਆਉਂਦੇ 5-10 ਸਾਲਾਂ ਦੇ ਵਿੱਚ ਇਹ ਲੀਗਲਾਈਜ਼ ਕਰ ਦੇਣੇ, ਕਿਉਂਕਿ ਮਹਾਰਾਜ ਜਿਹੜੇ ਸੀ ਉਹ ਸ਼ਰਾਬ ਪਿਆਉਂਦੇ ਸੀਗੇ, ਅੱਜ ਸਿਰਫ ਪੰਕਤੀਆਂ ਵਿੱਚ ਜ਼ਾਹਰ ਕਰਦੇ ਆ।
ਸੋਮਰਸ ਕਹਿੰਦੇ ਆ।
ਸੋਮਰਸ, ਪੰਜ ਰਤਨੀ, ਤੇ ਆਮ ਘਰਾਂ ਦੇ ਵਿੱਚ ਅੰਮ੍ਰਿਤਧਾਰੀ ਵੀ ਜਿਹੜੇ ਉਹ ਸ਼ਰਾਬਾਂ ਪੀਣਗੇ ਸ਼ਰੇਆਮ, ਜੇ ਇਹ ਖੇਲ ਨਾ ਰੁਕਿਆ। ਇੰਨੇ ਹਾਲਾਤ ਮਾੜੇ ਹੋ ਗਏ ਨੇ। ਅਸੀਂ ਇੱਥੇ ਚਾਹ ਦੀ ਗੱਲ ਕਰ ਰਹੇ ਹਾਂ ਵੀ ਚਾਹ ਨਹੀਂ ਅਲਾਉਡ ਧਰਮ ਦੇ ਵਿੱਚ, ਤੇ ਇਹਦੇ ਐਡੇ ਖਤਰਨਾਕ ਨਸ਼ੇ ਜਿਹੜੇ ਸਾਡੇ ਧਰਮ ਦੇ ਵਿੱਚ ਵਾੜ ਦਿੱਤੇ ਗਏ ਆ।
ਜਿਹੜੇ ਲੋਕ ਮਾਸ ਨੂੰ ਰੋਂਦੇ ਆ,
ਕੀ ਅੰਮ੍ਰਿਤ ਛਕਾਉਣ ਵੇਲੇ ਪੰਜ ਪਿਆਰੇ ਉਹਨਾਂ ਨੂੰ ਇਹ ਚੀਜ਼ਾਂ ਦਾ ਗਿਆਨ ਦਿੰਦੇ ਹੀ ਹੋਣਗੇ?
ਬਿਲਕੁਲ ਨਹੀਂ ਦਿੰਦੇ। ਉਹ ਤੇ ਇਹ ਵੀ ਨਹੀਂ ਦੱਸਦੇ ਵੀ ਤੁਸੀਂ ਬਾਹਰ ਦਾ ਨਹੀਂ ਖਾਣਾ, ਕਿਉਂਕਿ ਉਹ ਆਪ ਖਾਣ ਲੱਗੇ ਹੁੰਦੇ ਨੇ। ਉਹਨਾਂ ਵਿਚਾਰਿਆਂ ਨੂੰ ਆਪ ਨਹੀਂ ਪਤਾ, ਕਿਉਂਕਿ ਮਿਹਨਤ ਨਹੀਂ ਕੀਤੀ, ਤਪੱਸਿਆ ਨਹੀਂ ਕੀਤੀ।
ਪੰਜ ਪਿਆਰਿਆਂ ਦੀ ਤਪੱਸਿਆ ਹੁੰਦੀ ਤਾਂ ਹੀ ਤਾਂ ਉਹਨਾਂ ਨੂੰ ਉਸ ਸੇਵਾ ਦੇ ਉੱਤੇ ਰੱਖਿਆ।
ਨਹੀਂ ਭਰਾ ਜੀ, ਜੇ ਸਾਡਾ ਸਟਰਕਚਰ, ਸਾਡਾ ਢਾਂਚਾ ਮਜ਼ਬੂਤ ਹੁੰਦਾ ਸਿੱਖੀ ਦਾ, ਤੇ ਇਹ ਸਾਨੂੰ ਨਤੀਜੇ ਨਹੀਂ ਸੀ ਵੇਖਣੇ ਪੈਣੇ।
ਲੋਕ ਤੁਹਾਨੂੰ ਕਹਿ ਸਕਦੇ ਨੇ ਕਿ ਤੁਸੀਂ ਖੁਦ 2 ਸਾਲ ਜਾਂ 3 ਸਾਲ ਪਹਿਲਾਂ ਬਾਣੀ 'ਚ ਆਏ ਹੋ, ਅੱਜ ਪੂਰੀ ਸਿੱਖੀ ਤੇ ਉਂਗਲ ਚੱਕ ਰਹੇ ਹੋ ਜੋ।
ਨਹੀਂ, ਅਸੀਂ ਉਂਗਲ ਨਹੀਂ ਚੱਕ ਰਹੇ, ਐਜ਼ ਅ ਸੰਗਤ ਅਸੀਂ ਗੱਲ ਕਰ ਰਹੇ, ਵਿਚਾਰ ਕਰ ਰਹੇ ਹਾਂ।
ਹੂੰ
ਅਸੀਂ ਕੌਣ ਹੁੰਦੇ ਉਂਗਲ ਚੱਕਣ ਵਾਲੇ? ਅਸੀਂ ਤੇ ਉਹ ਗੱਲ ਕਰਨੀ ਹੈ ਜੋ ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਖਾਈ ਆ, ਕਿਉਂਕਿ ਅਸੀਂ ਕਿਸੇ ਇਨਸਾਨ ਨੂੰ ਸੁਣਦੇ ਨਹੀਂ, ਅਸੀਂ ਪੜ੍ਹਦੇ ਹਾਂ ਗੁਰਬਾਣੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਹੂੰ ਜੀ।
ਜੋ ਸਾਡੀ ਗੁਰਬਾਣੀ ਸਾਨੂੰ ਹਵਾਲਾ ਦੇਗੀ, ਅਸੀਂ ਤੇ ਉਹੀ ਗੱਲ ਕਰਨੀ ਹੈ। ਆਪਣੀ ਸੋਚ ਅਸੀਂ ਖਤਮ ਕਰ ਦੇਣੀ ਹੈ। ਪਰਾਈ ਇਸਤਰੀ ਦਾ ਸੰਗ,
ਹੂੰ
ਧਰਮ ਦੇ ਵਿੱਚ ਕਿਸੇ ਵੀ ਇਸਤਰੀ ਦੇ ਨਾਲ ਤੁਸੀਂ ਗਲਤ ਰਿਸ਼ਤਾ ਨਹੀਂ ਬਣਾ ਸਕਦੇ ਪਰਮਾਤਮਾ ਦੀ ਮਨਜ਼ੂਰੀ ਤੇ ਬਗੈਰ। ਇਹ ਚਾਰੇ ਚੀਜ਼ਾਂ ਸਾਡੇ ਪੰਜਾਬ ਦੇ ਵਿੱਚ ਧੜੋ ਧੜ ਵੜ ਚੁੱਕੀਆਂ ਨੇ।
ਹੂੰ ਪ੍ਰਮੋਟ ਹੋ ਰਹੀ ਹੈ।
ਨਸ਼ੇ ਵੀ ਅਮਲ ਛੱਡੇ ਨਹੀਂ, ਪਤਾ ਨਹੀਂ ਦੁਨੀਆ ਤੇ ਕਿੰਨੇ ਤਰ੍ਹਾਂ ਦੇ ਇਹਨਾਂ ਨੇ ਨਸ਼ੇ ਲਾ ਲਏ ਆ। ਮਾਸ ਮੱਛੀ ਬੇਜ਼ੁਬਾਨ ਜਾਨਵਰ ਉਹ ਵੀ ਨਹੀਂ ਛੱਡਦੇ, ਠੀਕ ਹੈ ਜੀ।
ਹੂੰ
ਅੰਦਰੋਂ ਅੰਦਰ ਹੀ ਰਿਲੇਸ਼ਨਸ਼ਿਪ ਵੀ ਚੱਲਣ ਡੇ ਆ, ਪਰ ਡਰਦਾ ਕੋਈ ਬੋਲਦਾ ਨਹੀਂ ਵੀ ਭਾਈ ਗੱਲ ਆ ਜਾਊਗੀ ਸਾਡੇ ਤੇ। ਅਸੀਂ ਬੋਲ ਦੇਣੀ ਆ, ਕਿਉਂਕਿ ਸਾਨੂੰ ਆਪਣੇ ਭੈਣ ਭਰਾਵਾਂ ਦਾ ਵਾਸਤਾ ਆ।
ਹੂੰ
ਅਸਲ ਦੇ ਵਿੱਚ ਖੇਡ ਕੀ ਹੈ ਭਰਾ ਜੀ, ਕਿ ਸਾਡੇ ਉੱਤੇ ਇੱਕ ਬਹੁਤ ਵੱਡਾ ਪਰਉਪਕਾਰ ਆ, ਇੱਕ ਜ਼ਿੰਮੇਵਾਰੀ ਹੈ, ਜੋ ਬੋਝ ਆ ਸਾਨੂੰ ਲਾਹੁਣਾ ਪੈਣਾ।
ਹੂੰ
ਜੋ ਚੰਗੇ ਸਿੱਖਾਂ ਨੇ ਪ੍ਰਚਾਰ ਕੀਤਾ, ਚੰਗੇ ਲੇਖ ਸਿਰਜੇ,
ਹੂੰ
ਚੰਗੇ ਰਾਹ ਤੇ ਪਾਇਆ, ਤੇ ਸਾਡਾ ਜੀਵਨ ਉਹ ਸੁਧਰ ਗਿਆ। ਅੱਜ ਅਸੀਂ 4 ਦਿਨ ਆਨੰਦ ਮਾਣ ਰਹੇ ਹਾਂ। ਹੁਣ ਸਾਡੇ ਮਨ 'ਚ ਖੁਆਇਸ਼ ਹੈ ਵੀ ਜਿਹੜੇ ਸਾਡੇ ਭੈਣ ਭਰਾ ਨੇ ਉਹ ਵੀ 4 ਦਿਨ ਦੀ ਖੁਸ਼ੀਆਂ ਮਾਣ ਲੈਣ।
ਤੁਹਾਨੂੰ ਕੀ ਲੱਗਦਾ ਲੋਕ ਤੁਹਾਨੂੰ ਦੇਖ ਰਹੇ ਹੋਣ ਤਾਂ ਕਿਸੇ ਪ੍ਰਚਾਰਕ ਨੂੰ ਸੁਣਨਾ ਚਾਹਣ, ਕਿਹਨਾਂ ਨੂੰ ਰਿਕਮੈਂਡ ਕਰਦੇ ਹੋ ਕਿ ਇਹਨਾਂ ਨੂੰ ਸੁਣਨਾ ਚਾਹੀਦਾ ਤੇ ਕਿਹਨਾਂ ਨੂੰ ਨਹੀਂ ਕਰਦੇ?
ਜੀ। ਪੁਰਾਣੇ ਕਹਿੰਦੇ ਨੇ ਕਿ ਸਾਡੇ ਬਜ਼ੁਰਗ ਵੀ ਓਲਡ is gold.
ਹੂੰ
ਜਿੰਨੇ ਵੀ ਪੁਰਾਤਨ ਨੇ ਉਹਨਾਂ ਨੂੰ ਸੁਣ ਲਓ, ਨਵੀਨ ਨੂੰ ਕਿਸੇ ਨੂੰ ਨਹੀਂ, ਨਵੀਨ ਨੂੰ ਕਿਸੇ ਨੂੰ ਨਹੀਂ।
ਨਵਿਆਂ ਨੂੰ ਨਹੀਂ।
ਬਹੁਤਾ ਤੁਹਾਨੂੰ ਸਟਰੋਂਗ ਓਪੀਨੀਅਨ ਚਾਹੀਦਾ ਤਾਂ ਸਿਰਫ ਆਪਣੀ ਗੁਰਬਾਣੀ ਦੀ ਸੰਥਿਆ ਲਵੋ ਤੇ ਮਹਾਰਾਜ ਦੀ ਬਾਣੀ ਵਿੱਚ ਪੜ੍ਹੋ ਕਿ ਮਹਾਰਾਜ ਕੀ ਹੁਕਮ ਕਰ ਰਹੇ ਨੇ।
ਸੰਥਿਆ ਕਿੱਥੋਂ ਲੈਣੀ ਚਾਹੀਦੀ ਹੈ?
ਦਮਦਮੀ ਟਕਸਾਲ ਤੋਂ
ਦਮਦਮੀ ਟਕਸਾਲ।
ਚੰਗੇ ਉਸਤਾਦ ਧਾਰੋ ਤੇ ਸ਼ਾਗਿਰਦੀ ਧਾਰੋ ਤੇ ਆਪਣੇ ਆਪ ਸਾਰੇ ਕਾਰਜ ਹੋ ਜਾਣਗੇ। ਲੋਕ ਅੱਜ ਕਾਰਨ ਕੀ ਆ ਭਰਾ ਜੀ, ਸੁਣੀਆਂ ਸੁਣਾਈਆਂ ਗੱਲਾਂ ਤੇ ਯਕੀਨ ਕਰ ਲੈਂਦੇ ਨੇ, ਖੁਦ ਨਹੀਂ ਪੜ੍ਹਦੇ ਵੀ ਮਹਾਰਾਜ ਕੀ ਕਹਿ ਰਹੇ ਨੇ।
ਹੂੰ
ਇਹ ਚਾਰ ਚੀਜ਼ਾਂ ਸਾਡੇ ਪੰਜਾਬ ਦੇ ਵਿੱਚ ਵੜ ਚੁੱਕੀਆਂ ਨੇ ਘਰ ਘਰ।
ਹੂੰ।
ਅੰਮ੍ਰਿਤ ਵੇਲਾ ਕੋਈ ਨਹੀਂ ਸਾਂਭਦਾ। ਇਹ ਬੇਮੁਖੀ ਇਹੀ ਕਾਰਨ ਹੈ ਕਿ ਸਿੱਖੀ ਖਤਮ ਵੀ ਹੋ ਰਹੀ ਹੈ, ਢਹਿੰਦੀ ਕਲਾ ਦੇ ਵਿੱਚ ਜਾ ਰਹੀ ਹੈ।
ਸਿੱਖੀ ਖਤਮ ਹੋ ਰਹੀ ਹੈ। ਹੂੰ।
ਬੱਚੇ ਸਿੱਖੀ ਤੋਂ ਮਨਮੁਖ ਹੋ ਚੁੱਕੇ ਨੇ।
ਇਹਨਾਂ ਚੀਜ਼ਾਂ ਤੋਂ ਡਰ ਲੱਗਦਾ?
ਡਰ ਲੱਗਣਾ ਚਾਹੀਦਾ, ਕਿਉਂਕਿ ਹਾਲਾਤ ਅੱਗੇ ਖਰਾਬ ਹੋਣ ਵਾਲੇ ਨੇ।
ਜਾਂ ਫਿਕਰ ਹੁੰਦੀ? ਹੂੰ। ਤੁਸੀਂ ਮਾਝੇ ਦੇ ਹੋ, ਬਾਰਡਰ ਏਰੀਏ ਦੇ ਹੋ।
ਜੀ।
ਉੱਥੇ ਤਾਂ ਪੰਜਾਬ ਦਾ ਸਭ ਤੋਂ ਕਹਿ ਲਈਏ ਕਿ ਉਹੋ ਜਿਹਾ ਇਲਾਕਾ ਜਿੱਥੇ ਨਿਗਾਹ ਰਹਿੰਦੀ ਪੂਰੇ ਮੁਲਕ ਦੀ।
ਜੀ।
ਕੀ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਨੇ। ਸਿਸਟਮ, ਸਮਾਜਿਕ ਢਾਂਚਾ ਬਹੁਤ ਜ਼ਿਆਦਾ ਘਿਰ ਚੁੱਕਿਆ ਭਰਾ ਜੀ। ਕਾਰਨ ਇਹ ਹੈ ਕਿ ਸਹੀ ਨੌਲੇਜ ਨਹੀਂ ਮਿਲ ਰਹੀ। ਭਰਾ ਜੀ, ਗੱਲ ਸੱਚਾਈ ਇਹ ਆ ਦੁਨੀਆ ਤੇ ਕਿ ਸੰਸਾਰ ਥੱਕ ਚੁੱਕਿਆ।
ਹੂੰ।
ਹੁਣ ਲੋਕ ਰਸਤਾ ਲੱਭ ਰਹੇ ਨੇ, ਉਹਨਾਂ ਨੂੰ ਵਧੀਆ ਰਸਤਾ ਨਹੀਂ ਲੱਭ ਰਿਹਾ, ਚੰਗਾ ਰਸਤਾ ਨਹੀਂ ਲੱਭ ਰਿਹਾ ਜਿਹਦੇ ਨਾਲ ਉਹ ਆਪਣੀ ਜ਼ਿੰਦਗੀ ਦੇ ਵਿੱਚ ਸੁਧਾਰ ਕਰ ਸਕਣ।
ਹੂੰ।
ਨਾਨਕ ਦੁਖੀਆ ਸਭ ਸੰਸਾਰ। ਭਰਾ ਜੀ, ਇਹ ਪੰਕਤੀ ਮਹਾਰਾਜ ਨੇ ਸੰਸਾਰ ਵਾਸਤੇ ਉਚਾਰੀ ਆ, ਸਿੱਖ ਵਾਸਤੇ ਨਹੀਂ, ਕਿਉਂਕਿ ਸਿੱਖ ਸੰਸਾਰ ਦੇ ਵਿੱਚ ਨਹੀਂ ਆਉਂਦਾ। ਸਿੱਖ ਸਦਾ ਆਨੰਦ ਦੇ ਵਿੱਚ ਆ।
ਸਿੱਖ ਸੰਸਾਰ ਤੋਂ। ਹੂੰ।
ਸਾਡੇ ਪਾਤਸ਼ਾਹ ਜੀ ਤੱਤੀ ਤਵੀ ਤੇ ਬਹਿ ਕੇ ਜਦੋਂ ਜੱਲਾਦ ਪੁੱਛਦਾ, ਹਾਂਜੀ ਸੁਣਾਓ ਕਿਵੇਂ ਆ, ਉੱਤੇ ਬਲਦਾ ਰੇਤਾ ਪਾਇਆ ਜਾ ਰਿਹਾ, ਥੱਲੋਂ ਅੱਗ ਦੇ ਲਪਟਾਰੇ ਨੇ, ਤੇ ਮਹਾਰਾਜ ਫਰਮਾਨ ਕਹਿੰਦੇ ਨੇ ਵੀ ਆਨੰਦ ਆ,
ਤੇਰਾ ਭਾਣਾ ਮਿੱਠਾ ਲਾਗੇ,
ਆਨੰਦ ਹੈ। ਬੰਦ ਬੰਦ ਕਰ ਦਿੱਤਾ ਗਿਆ, ਭਾਈ ਮਨੀ ਸਿੰਘ ਜੀ ਆਨੰਦ ਹੈ, ਆਨੰਦ ਹੈ।
ਭਾਈ ਤਾਰੂ ਜੀ ਉਹ ਆਨੰਦ ਦੀ ਪ੍ਰਾਪਤੀ ਤੁਹਾਨੂੰ ਕੀ ਲੱਗਦਾ ਕਿੱਥੇ ਖੜੀ ਹੈ ਜਾਂ ਕਿਵੇਂ ਪ੍ਰਾਪਤ ਕੀਤੀ ਜਾ ਸਕਦੀ?
ਬੱਜਰ ਕਰੈਤਾਂ ਤੋਂ ਕੋਸੋਂ ਦੂਰ। ਅੰਮ੍ਰਿਤ ਵੇਲੇ ਦਾ ਵਪਾਰੀ ਹੋਵੇ ਤੇ ਤੁਸੀਂ ਵੇਖੋ ਵੀ ਥੋੜੇ ਚਿਰਾਂ ਦੇ ਵਿੱਚ ਉਹਦੀ ਖੇਡ ਬਣ ਜਾਣੀ।
ਹੂੰ।
ਪੰਜ ਪਿਆਰੇ ਸਾਹਿਬਾਨ,
ਹੂੰ।
ਇਹਨਾਂ ਦੇ ਨਾਮ ਪਿੱਛੇ ਬਹੁਤ ਗਹਿਰਾ ਰਾਜ ਹੈ। ਪਹਿਲਾ ਸੀਸ ਦਿੱਤਾ ਭਾਈ ਦਇਆ ਸਿੰਘ ਜੀ ਨੇ, ਭਾਵ ਦਇਆ ਤੋਂ ਕਾਰਜ ਸ਼ੁਰੂ ਹੋਣਾ।
ਤੇ ਹੂੰ।
ਉਸ ਤੋਂ ਬਾਅਦ ਭਾਈ ਧਰਮ ਸਿੰਘ ਜੀ ਨੇ। ਜੇ ਇਨਸਾਨ ਦਇਆਵਾਨ ਹੋਏਗਾ
ਹੂੰ।
ਫਿਰ ਉਹਦੇ ਅੰਦਰ ਧਰਮ ਪ੍ਰਗਟ ਹੋਣਾ, ਨਹੀਂ ਤੇ ਨਹੀਂ। ਜਿੰਨਾ ਚਿਰ ਨਿਰਦਈ ਹੈ, ਤੁਸੀਂ ਕਿਸੇ ਜਾਨਵਰ ਨੂੰ ਮਾਰਨਾ, ਕਿਸੇ ਬੰਦੇ ਦਾ ਕੁਝ ਗਲਤ ਕਾਰਜ ਕਰਨਾ ਜਾਂ ਉਹਦਾ ਨੁਕਸਾਨ ਕਰਨਾ, ਤੁਹਾਨੂੰ ਨਿਰਦਈ ਬਣਨਾ ਪਏਗਾ, ਤੁਹਾਨੂੰ ਆਪਣਾ ਦਿਲ ਜਿਹੜਾ ਪੱਥਰ ਕਰਨਾ ਪਏਗਾ, ਫੇਰ ਹੀ ਮਾਰੋਗੇ।
ਹੂੰ। ਹੂੰ। ਹੂੰ।
ਦਇਆ ਸਾਈਡ ਤੇ ਹੋ ਗਈ, ਧਰਮੀ ਬਣ ਨਹੀਂ ਸਕਦਾ ਇਨਸਾਨ।
ਹੂੰ।